ਸਤਿ ਸ਼੍ਰੀ ਅਕਾਲ, D5 channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। Chandigarh ਨਗਰ ਨਿਗਮ ਮੇਅਰ ਦੀ ਚੋਣ, ਕਾਫੀ ਸਵਾਲ ਖੜੇ ਹੋਏ ਤੇ ਸਵਾਲ ਹੁਣ ਇੱਕ ਵਾਰ ਫੇਰ ਖੜੇ ਹੋ ਗਏ ਨੇ, ਕਿਉਂਕਿ BJP ਦਾ ਮੇਅਰ ਬਣ ਗਿਆ ਹੈ। ਉਮੀਦਾਂ ਇੰਡੀਆ ਗੱਠਜੋੜ ਦੇ ਮੇਅਰ ਦੀਆਂ ਸੀਗੀਆਂ, ਪਰ BJP ਦੇ ਮੇਅਰ ਦੇ ਉਮੀਦਵਾਰ ਸੀਗੇ Manoj Sonkar, ਉਹਨਾਂ ਨੇ ਜਿੱਤ ਹਾਸਲ ਕੀਤੀ ਹੈ। 16 ਵੋਟਾਂ Manoj Sonkar ਦੇ ਹਿੱਸੇ ਆਈਆਂ ਨੇ ਤੇ ਇਸ ਤੋਂ ਇਲਾਵਾ 12 ਵੋਟਾਂ ਦੂਜਾ ਜਿਹੜਾ ਕੈਂਡੀਡੇਟ ਸੀ ਕੁਲਦੀਪ ਕੁਮਾਰ, ਉਹ ਆਮ ਆਦਮੀ ਪਾਰਟੀ ਦੇ ਨਾਲ ਸੰਬੰਧਿਤ ਸੀ, ਉਹਦੇ ਹਿੱਸੇ ਆਈਆਂ ਨੇ ਤੇ 8 ਵੋਟਾਂ Cancel ਹੋ ਗਈਆਂ। ਇਸ ਨੂੰ ਲੈ ਕੇ ਹੁਣ ਸਵਾਲ ਖੜੇ ਹੋਏ ਨੇ ਤੇ ਆਮ ਆਦਮੀ ਪਾਰਟੀ ਨੇ ਇਸ ਸਾਰੇ ਮਾਮਲੇ ਨੂੰ ਲੈ ਕੇ ਹਾਈ ਕੋਰਟ ਜਾਣ ਦਾ ਰੁਖ ਕਰ ਲਿਆ। ਉਹ ਕਹਿੰਦੇ ਨੇ ਕਿ ਸ਼ਰੇਆਮ ਧੱਕਾ ਕੀਤਾ ਗਿਆ ਹੈ, ਕਿਉਂਕਿ ਪਹਿਲਾਂ ਵੀ ਇਸ ਚੋਣ ਨੂੰ ਪ੍ਰਭਾਵਿਤ ਕੀਤਾ ਗਿਆ, ਕੋਰਟ ਤੱਕ ਮਾਮਲਾ ਪਹੁੰਚਿਆ ਤੇ ਹੁਣ 30 ਤਰੀਕ ਰੱਖੀ ਗਈ ਸੀ, 18 ਜਨਵਰੀ ਨੂੰ ਵੋਟ ਪੈਣੀ ਸੀ, ਪਰ ਪ੍ਰੈਜ਼ਾਈਡਿੰਗ ਆਫੀਸਰ ਅਨਿਲ ਮਸੀਹ ਬਿਮਾਰ ਹੋ ਗਏ ਸੀ ਤੇ ਅੱਜ ਉਹਨਾਂ ਦੀ ਹੀ ਪ੍ਰੈਜ਼ਾਈਡਿੰਗ ਜਿਹੜੀ ਸੀਗੀ ਸੀਟ, ਉਹਦੀ ਹਾਜ਼ਰੀ ਦੇ ਵਿੱਚ ਇਹ VOTING ਹੋਈ, ਲੰਮਾ ਸਮਾਂ VOTING ਚੱਲੀ ਤਾਂ ਪਰ 8 ਵੋਟਾਂ Cancel ਕੀਤੀਆਂ ਗਈਆਂ ਨੇ। ਉਹ ਆਪਣੇ ਆਪ ਦੇ ਵਿੱਚ ਵੱਡਾ ਸਵਾਲ ਹੈ, ਕਿਉਂਕਿ Chandigarh ਦੇ ਲੋਕ ਪੜ੍ਹੇ ਲਿਖੇ ਨੇ, Chandigarh ਦੇ ਕੌਂਸਲਰ ਵੀ ਪੜ੍ਹੇ ਲਿਖੇ ਨੇ, ਉਹ 8 ਵੋਟਾਂ ਦੇ ਵਿੱਚ ਗਲਤੀ ਕਿਵੇਂ ਕਰ ਗਏ ਕਿ ਉਹਨਾਂ ਨੂੰ Cancel ਕਰਨਾ ਪੈ ਗਿਆ? ਜਾਂ ਫਿਰ ਜੇ ਬਾਹਰਲੇ ਬੰਦੇ ਹੋਣ ਤਾਂ ਤਾਂ ਬੰਦਾ ਕਹੇ, ਪਰ ਜਦੋਂ ਵੋਟਾਂ ਹੀ ਪੂਰੀਆਂ ਪੂਰੀਆਂ ਨੇ ਤਾਂ Cancel ਕਰਨ ਦੇ ਉੱਤੇ ਸਵਾਲ ਖੜੇ ਕਰ ਦਿੱਤੇ ਨੇ ਆਮ ਆਦਮੀ ਪਾਰਟੀ ਨੇ। ਤੇ ਕਾਂਗਰਸ ਨੇ ਮੇਅਰ ਤੋਂ ਬਾਅਦ ਡਿਪਟੀ ਮੇਅਰ ਤੇ ਸੀਨੀਅਰ ਡਿਪਟੀ ਮੇਅਰ ਦੀ ਚੋਣ ਦਾ ਬਾਈਕਾਟ ਕਰ ਦਿੱਤਾ ਹੈ, ਕਹਿੰਦੇ ਅਸੀਂ ਵੋਟ ਹੀ ਨਹੀਂ ਪਾਉਣੀ। ਕੁੱਲ ਮਿਲਾ ਕੇ ਥੋੜਾ ਜਿਹਾ ਜਿਹੜਾ ਗਣਿਤ ਉੱਥੇ ਵਿਗੜਿਆ, ਇੰਡੀਆ ਗੱਠਜੋੜ ਦੇ ਵਿੱਚ ਆਮ ਆਦਮੀ ਪਾਰਟੀ ਤੇ ਕਾਂਗਰਸ ਸੀ, ਦੋਵਾਂ ਦੀਆਂ ਰਲਾ ਕੇ ਸੀਟਾਂ ਬਣਦੀਆਂ ਸੀ 20 ਤੇ ਇਸ ਤੋਂ ਇਲਾਵਾ ਭਾਜਪਾ ਦੀਆਂ 15 ਸੀਟਾਂ ਬਣਦੀਆਂ ਸੀ, 14 ਉਹਨਾਂ ਦੇ ਕੌਂਸਲਰ ਨੇ ਤੇ 15ਵੀਂ ਵੋਟ ਜਿਹੜੀ ਸੀ ਉਹਨਾਂ ਦੀ, ਉਹ BJP ਦੇ MP ਕਿਰਨ ਖੇਰ ਹੋਣਾ ਦੀ ਸੀ। ਉਹਨਾਂ ਨੇ ਵੀ ਆਪਣੀ ਵੋਟ ਦੇ ਹੱਕ ਦਾ ਇਸਤੇਮਾਲ ਕੀਤਾ ਤੇ ਇੱਕ ਵੋਟ ਸ਼੍ਰੋਮਣੀ ਅਕਾਲੀ ਦਲ ਦੀ ਸੀ। ਕੁੱਲ ਮਿਲਾ ਕੇ ਵੱਡੇ ਸਵਾਲ ਖੜੇ ਹੋਏ ਨੇ ਇਸ ਪੂਰੇ ਘਟਨਾਕ੍ਰਮ ਨੂੰ ਲੈ ਕੇ, ਇਸ ਵੋਟ ਨੂੰ ਲੈ ਕੇ। ਹੰਗਾਮਾ ਵੀ ਕਾਫੀ ਦੇਖਣ ਨੂੰ ਮਿਲਿਆ, ਕਿਉਂਕਿ ਕੌਂਸਲਰਾਂ ਨੇ ਇੱਕ ਦੂਜੇ ਦੇ ਉੱਤੇ ਕਾਫੀ ਇਲਜ਼ਾਮ ਲਗਾ ਦਿੱਤੇ, ਪਰ ਬਾਜ਼ੀ ਪਲਟ ਗਈ। ਉਮੀਦਾਂ ਸੀਗੀਆਂ ਕਿ ਜਦੋਂ 20 ਵੋਟਾਂ ਸਾਡੇ ਨਾਲ ਨੇ, ਇੰਡੀਆ ਨੂੰ ਲੱਗਦਾ ਸੀ ਤਾਂ ਮੇਅਰ ਸਾਡਾ ਹੀ ਬਣੇਗਾ, ਪਰ ਮੇਅਰ BJP ਦਾ Manoj Sonkar ਬਣ ਗਿਆ, ਜਿਹਨੂੰ ਕੁਰਸੀ ਦੇ ਉੱਤੇ ਵੀ ਬਿਠਾ ਦਿੱਤਾ ਗਿਆ। ਪਰ ਇਸ ਹੁਣ VOTING ਪ੍ਰਕਿਰਿਆ ਨੂੰ, ਫੈਸਲੇ ਨੂੰ ਚੁਣੌਤੀ ਦਿੱਤੀ ਜਾਵੇਗੀ ਆਮ ਆਦਮੀ ਪਾਰਟੀ ਵੱਲੋਂ ਕੋਰਟ ਦੇ ਵਿੱਚ। ਉਹਨਾਂ ਦਾ ਇਹੀ ਸਵਾਲ ਹੈ ਕਿ 8 ਵੋਟਾਂ Cancel ਕਿਵੇਂ ਹੋ ਗਈਆਂ? ਤੇ ਇੱਕ ਉਹਨਾਂ ਨੇ ਇੱਕ ਹੋਰ ਸਵਾਲ ਖੜਾ ਕੀਤਾ, ਉਹ ਕਹਿੰਦੇ ਨੇ ਕਿ ਜਦੋਂ ਵੋਟਾਂ ਦੀ ਗਿਣਤੀ ਹੋ ਰਹੀ ਸੀ ਤਾਂ ਸਾਡਾ ਕੋਈ ਵੀ ਏਜੰਟ ਕੋਲ ਖੜਾ ਨਹੀਂ ਕੀਤਾ ਗਿਆ, ਤਾਂ ਇਹ ਸਿੱਧੀ ਧਾਂਦਲੀ ਹੋਈ ਹੈ ਤੇ ਗਾਜ ਡਿੱਗ ਸਕਦੀ ਹੈ ਪ੍ਰੈਜ਼ਾਈਡਿੰਗ ਅਫਸਰ ਦੇ ਉੱਤੇ ਵੀ ਕਿ ਇਹ ਕਿਉਂ ਹੋਇਆ, ਕਿਵੇਂ ਹੋਇਆ।
ਕਿਉਂਕਿ ਕੋਰਟ ਦੇ ਵਿੱਚ ਪਹਿਲਾਂ ਵੀ ਚੰਗੀ ਖਿੱਚੋਤਾਣ ਚੱਲੀ ਹੈ। ਕੋਰਟ ਨੇ ਪ੍ਰਸ਼ਾਸਨ ਦੀ ਕਾਰਗੁਜ਼ਾਰੀ ਦੇ ਉੱਤੇ ਸਵਾਲ ਖੜੇ ਕੀਤੇ ਸੀ, ਜਦੋਂ ਉਹਨਾਂ ਨੂੰ ਕਿਹਾ ਸੀਗਾ ਕਿ ਤੁਸੀਂ 18 ਤੋਂ ਬਾਅਦ ਜਲਦ ਤੋਂ ਜਲਦ ਸਾਨੂੰ ਤਰੀਕ ਦੱਸੋ ਕਦੋਂ ਇਹ ਚੋਣ ਕਰਵਾਈਏ, ਤਾਂ ਉਹਨਾਂ ਨੇ ਕਿਹਾ ਸੀ ਕਿ 26 ਜਨਵਰੀ ਦੇ ਕਰਕੇ ਸਾਡਾ ਜਿਹੜਾ ਸਟਾਫ ਆ, ਸਾਡਾ ਜਿਹੜਾ ਪ੍ਰਸ਼ਾਸਨ ਆ, ਪੁਲਿਸ ਆ, ਉਹ ਬਿਜ਼ੀ ਹੈ, ਤਾਂ ਉਸ ਤੋਂ ਬਾਅਦ ਹੀ ਹੋ ਸਕਦੀ ਹੈ। ਤਾਂ ਜਦੋਂ ਅਗਲੀ ਸੁਣਵਾਈ ਹੋਈ, ਉਸ ਸੁਣਵਾਈ ਦੇ ਵਿੱਚ ਦੁਬਾਰਾ ਫਿਰ ਹਾਈ ਕੋਰਟ ਨੇ ਕਿਹਾ ਕਿ ਸਾਡੇ ਕੋਲ ਤਰੀਕ ਲੈ ਕੇ ਆਓ, ਅਸੀਂ ਤਰੀਕ ਦਾ ਇੰਤਜ਼ਾਰ ਕਰ ਰਹੇ ਹਾਂ ਕਿ ਕਿਹੜੀ ਤਰੀਕ ਨੂੰ ਚੋਣ ਕਰਵਾਓਗੇ। 30 ਜਨਵਰੀ ਨੂੰ ਅੱਜ ਦੇ ਦਿਨ ਚੋਣ ਹੋਣੀ ਸੀ। ਲੰਮੇ ਸਮੇਂ ਤੋਂ ਇੰਤਜ਼ਾਰ ਕੀਤਾ ਜਾ ਰਿਹਾ ਸੀ, ਕਿਉਂਕਿ ਇੰਡੀਆ ਗੱਠਜੋੜ ਦੀ ਇਹ ਪਹਿਲੀ ਚੋਣ ਸੀ ਤੇ ਰਾਘਵ ਚੱਢਾ ਹੋਰਾਂ ਨੇ ਸਿੱਧਾ ਕਹਿ ਦਿੱਤਾ ਸੀਗਾ ਕਿ ਇਹੀ ਚੋਣ ਦੇਸ਼ ਦੀ ਦਿਸ਼ਾ ਤੇ ਦਸ਼ਾ ਨੂੰ ਤੈਅ ਕਰੇਗੀ, ਤਸਵੀਰ ਬਦਲੇਗੀ, ਕਿਉਂਕਿ ਇੰਡੀਆ ਗੱਠਜੋੜ ਦੀ ਸਭ ਤੋਂ ਪਹਿਲੀ ਚੋਣ ਚੰਡੀਗੜ੍ਹ ਮੇਅਰ ਦੀ ਚੋਣ ਆ, ਪਰ ਉਹਦੇ ਵਿੱਚ ਹਾਰ ਹੋਈ ਹੈ ਇੰਡੀਆ ਗੱਠਜੋੜ ਦੀ ਤੇ BJP ਦਾ ਕੈਂਡੀਡੇਟ ਬਾਜ਼ੀ ਮਾਰ ਗਿਆ ਹੈ। ਉਹਨੇ ਜਿੱਤ ਹਾਸਲ ਕੀਤੀ ਹੈ। 16 ਵੋਟਾਂ ਉਹਦੇ ਹਿੱਸੇ ਆਈਆਂ, 12 ਵੋਟਾਂ ਕਾਂਗਰਸ ਤੇ ਆਮ ਆਦਮੀ ਪਾਰਟੀ ਨੂੰ ਪਈਆਂ, ਯਾਨੀ ਕਿ ਇੰਡੀਆ ਗੱਠਜੋੜ ਨੂੰ ਪਈਆਂ ਨੇ। ਪਰ ਇਸ ਫੈਸਲੇ ਨੂੰ ਲੈ ਕੇ ਹੁਣ ਹਾਈ ਕੋਰਟ ਦੇ ਵਿੱਚ ਵੀ ਚੁਣੌਤੀ ਦੇਵੇਗੀ ਆਮ ਆਦਮੀ ਪਾਰਟੀ। ਦੇਖੋ ਉਹਦੇ ਵਿੱਚ ਕੀ ਬਣਦਾ ਹੈ, ਕਿਸ ਤਰ੍ਹਾਂ ਦੇ ਨਾਲ ਹਾਈ ਕੋਰਟ ਦਾ ਫੈਸਲਾ ਆਉਂਦਾ ਹੈ, ਜਾਂ ਉਹਦੇ ਉੱਤੇ ਸਟੇ ਲੱਗਦੀ ਹੈ ਜਾਂ ਫਿਰ ਹਾਈ ਕੋਰਟ ਇਸੇ ਫੈਸਲੇ ਨੂੰ ਹੀ ਬਰਕਰਾਰ ਰੱਖਦਾ ਹੈ। ਜਿਵੇਂ ਕੋਈ ਅਪਡੇਟ ਆਏਗੀ ਲੈ ਕੇ ਹਾਜ਼ਰ ਹੋਵਾਂਗੇ। ਆਗਿਆ ਦਿਓ, ਧੰਨਵਾਦ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।